ਬੜੀ ਜ਼ਰੂਰੀ ਵੀਡੀਓ ਆ ਹਰ ਇੱਕ Punjabi ਲਈ ਜਿਹੜਾ ਜਾਣਨਾ ਚਾਹੁੰਦਾ ਕਿ ਹਰ ਵੱਡੀਆਂ ਖੋਜਾਂ ਅੰਗਰੇਜ਼ ਹੀ ਕਿਉਂ ਕਰਦੇ ਆ, ਅਫਰੀਕਾ ਜਾਂ ਬਾਕੀ ਹਿੰਦੁਸਤਾਨ ਵਰਗੇ ਦੇਸ਼ ਕਿਉਂ ਨਹੀਂ ਕਰਦੇ। ਜਿਹੜੀਆਂ ਵੱਡੀਆਂ ਖੋਜਾਂ ਦੁਨੀਆ ਨੂੰ ਚਲਾ ਰਹੀਆਂ ਏ, ਤੁਸੀਂ ਸੈਟਲਾਈਟ ਕਹਿ ਲਓ, ਗੂਗਲ ਕਹਿ ਲਵੋ, ਬਿਜਲੀ ਕਹਿ ਲਵੋ, ਹੈ ਨਾ, ਪਹੀਆ ਕਹਿ ਲਵੋ, ਇਹ ਬ੍ਰਿਟਿਸ਼ ਬ੍ਰਿਟੇਨ ਦੇ ਲੋਕ, ਹੈ ਨਾ, ਅਮਰੀਕਾ ਦੇ, ਜਰਮਨ ਦੇ, ਫਰਾਂਸ ਦੇ, ਇਸ ਤਰ੍ਹਾਂ ਦੇ ਦੇਸ਼ ਹੀ ਕਿਉਂ ਕਰਦੇ ਆ, ਬਾਕੀ ਦੇ ਦੇਸ਼ ਕਿਉਂ ਨਹੀਂ ਕਰ ਪਾਉਂਦੇ ਗੇ? ਕਹਿਣ ਤੋਂ ਭਾਵ ਕਿ ਗੋਰਿਆਂ ਦਾ ਦਿਮਾਗ ਬਾਕੀ ਲੋਕਾਂ ਨਾਲੋਂ ਜ਼ਿਆਦਾ ਤੇਜ਼ ਹੁੰਦਾ, ਇੰਨਾ ਇਨਸਾਨੀਅਤ ਦੇ ਵਿੱਚ ਫਰਕ ਕਿਉਂ ਆ? ਸਾਰੀਆਂ ਗੱਲਾਂ ਦੇ ਜਵਾਬ ਮੈਂ ਤੁਹਾਨੂੰ ਦਿੰਦਾ ਗਾ। ਹੁਣ ਕੁਝ ਲੋਕ ਕਹਿੰਦੇ ਆ ਵੀ ਅਮਰੀਕਾ ਦੁਨੀਆ ਦਾ ਬੌਸ ਕਿਵੇਂ ਬਣ ਗਿਆ? ਦੇਖੋ, ਇਹ ਪਹਿਲੇ ਦੂਜੇ ਵਿਸ਼ਵ ਯੁੱਧ ਦੀਆਂ ਗੱਲਾਂ, ਜਦੋਂ ਕਿਸੇ ਵੀ ਉਹ ਨਿਊਟਰਲ ਰਿਹਾ, ਹਥਿਆਰ ਵੇਚੇ, ਉਦਯੋਗਿਕ ਕ੍ਰਾਂਤੀ ਸਭ ਤੋਂ ਪਹਿਲਾਂ ਯੂਰਪ, ਬ੍ਰਿਟੇਨ, ਅਮਰੀਕਾ ਵਾਲੇ ਇਲਾਕੇ ਸਭ ਤੋਂ ਪਹਿਲਾਂ ਸੁਤੰਤਰ ਦੇਸ਼ ਜਿਹੜਾ ਅਮਰੀਕਾ ਬਣਿਆ ਗਾ, ਠੀਕ ਆ। ਉਹਨਾਂ ਦੇ ਕੋਲ ਅਨੁਕੂਲ ਵਾਤਾਵਰਨ ਸੀਗਾ, ਡਾਲਰ ਦੀ ਪਾਵਰ ਵੱਧ ਗਈ ਸੀਗੀ ਪਾਊਂਡ ਸਟਰਲਿੰਗ ਤੋਂ ਬਾਅਦ। ਡਾਲਰ ਦੀ ਜਦੋਂ ਵੈਲਿਊ ਹੋ ਗਈ ਤਾਂ ਗੋਲਡ ਉਹਨਾਂ ਦੇ ਕੋਲੇ ਹੋ ਗਿਆ। ਤਾਂ ਜੇ ਕੋਈ ਵੀ ਵੱਡੀ ਚੀਜ਼ ਨੂੰ ਜਦੋਂ ਕਰਨਾ ਹੁੰਦਾ ਵੱਡੇ ਸਕੇਲ 'ਤੇ, ਤਾਂ ਉਹਦੇ ਲਈ ਪੈਸਾ ਚਾਹੀਦਾ, ਰਿਸੋਰਸ ਚਾਹੀਦੇ ਆ, ਤਾਂ ਉਹ ਅਮਰੀਕਾ ਵਰਗਾ ਦੇਸ਼ ਹੀ ਦੇ ਸਕਦਾ, ਬਾਕੀ ਦੇਸ਼ ਕਿਸੇ ਨੂੰ ਐਡੀਆਂ ਐਡੀਆਂ ਓਪਰਚੁਨਿਟੀਆਂ ਨਹੀਂ ਦੇ ਸਕਦੇ ਗੇ। ਕਹਿਣ ਤੋਂ ਭਾਵ ਹੁਣ ਇੱਕ ਜਿਹੜੀ ਸਟੱਡੀ ਸਾਹਮਣੇ ਆਈ ਆ, ਪਹਿਲਾਂ ਤੁਸੀਂ ਆਈ ਕਿਊ ਲਿਸਟ ਦੇਖ ਲਓ। ਆਈ ਕਿਊ ਲਿਸਟ ਆ ਵੀ ਅਲੱਗ-ਅਲੱਗ ਦੇਸ਼ਾਂ ਦੀ ਕਿਹਦਾ ਕਿੰਨਾ ਆਈ ਕਿਊ ਲੈਵਲ ਆ, ਇਹ ਲਿਸਟ ਤੁਸੀਂ ਦੇਖ ਲਓ। ਹਿੰਦੁਸਤਾਨ ਦਾ ਨਾਮ ਤੁਸੀਂ ਦੇਖ ਲਓ ਇਹ ਲਿਸਟ ਦੇ ਵਿੱਚ ਕਿੱਥੇ ਆਉਂਦਾ ਗਾ। ਤਾਂ ਪਿੱਛੇ ਜਿਹੇ ਇੱਕ ਸੋਧ ਹੋਈ ਆ, ਜਿਹੜੇ ਹਿੰਦੁਸਤਾਨੀ ਲੋਕ ਆ ਇਹਨਾਂ ਦਾ ਦਿਮਾਗ ਛੋਟਾ ਏ, ਠੀਕ ਆ, ਗੁੱਸਾ ਨਾ ਕਰਿਓ ਇਹ ਗੱਲ ਦਾ, ਇਹ ਸੱਚਾਈ ਆ। ਜਿਹੜੇ ਕੋਰੀਅਨ, ਚਾਈਨਾ, ਇੱਧਰਲਾ ਇਲਾਕਾ ਜਿਹੜਾ ਹੈ ਨਾ, ਇਹਨਾਂ ਲੋਕਾਂ ਦਾ ਦਿਮਾਗ ਕੰਪੈਰੇਟਿਵ ਇੰਡੀਅਨ ਕਹਿ ਲਓ, ਉਹਨਾਂ ਦਾ ਦਿਮਾਗ ਥੋੜ੍ਹਾ ਜਿਹਾ ਵੱਡਾ ਹੈ ਹਿੰਦੁਸਤਾਨ ਦੇ ਲੋਕਾਂ ਦੇ ਮੁਕਾਬਲੇ। ਚਾਈਨੀ, ਕੋਰੀਆ ਜਿਹੜਾ ਉੱਧਰਲਾ ਜਾਪਾਨੀ ਇਲਾਕਾ ਹੈ ਨਾ, ਸਾਈਜ਼ ਵੱਡਾ ਉਹਨਾਂ ਦੇ ਦਿਮਾਗ ਦਾ। ਗੱਲ ਆਪਾਂ ਇਹ ਕਰਦੇ ਹਾਂ ਵੀ ਹਰ ਇੱਕ ਮੇਨ ਖੋਜਾਂ ਹੈ ਨਾ ਇਨਸਾਨੀਅਤ ਵਾਸਤੇ ਉਹਨਾਂ ਵੱਲੋਂ ਆਉਂਦੀਆਂ, ਬਾਕੀ ਦੇਸ਼ਾਂ ਵੱਲੋਂ ਕਿਉਂ ਨਹੀਂ ਆਉਂਦੀਆਂ? ਇਹੋ ਜਿਹੀ ਗੱਲ ਨਹੀਂ ਹੈਗੀ ਆ। ਹਰ ਇੱਕ ਦੇਸ਼ ਨੇ, ਹਰ ਇੱਕ ਸੱਭਿਅਤਾ ਨੇ ਯੋਗਦਾਨ ਦਿੱਤਾ ਹੈ ਦੁਨੀਆ ਨੂੰ। ਜਿਵੇਂ ਕਿ ਅਰਬ ਲੋਕਾਂ ਨੇ ਵੀ ਯੋਗਦਾਨ ਦਿੱਤਾ, ਕਹਿ ਦਿੰਦੇ ਵੀ ਉਹਨਾਂ ਨੇ ਕੋਈ ਖੋਜਾਂ ਨਹੀਂ ਕੀਤੀ, ਉਹਨਾਂ ਨੇ ਯੋਗਦਾਨ ਦਿੱਤਾ ਹੈ। ਖਗੋਲ ਵਿਗਿਆਨੀ ਰਹੇ ਆ ਉਹ, ਠੀਕ ਆ, ਉਹਨਾਂ ਨੇ ਬਹੁਤ ਜਿਹੜੇ ਕਲਾਕ੍ਰਿਤੀਆਂ, ਬਿਲਡਿੰਗਾਂ ਬਣਾਉਣਾ, ਠੀਕ ਆ, ਵੱਡੀਆਂ ਵੱਡੀਆਂ ਜਿਹੜੀਆਂ ਮਸਜਿਦਾਂ, ਮੀਨਾਰਾਂ, ਉਸ ਸਮੇਂ ਦੇ ਮਿਸਤਰੀ, ਇਹ ਜਿਹੜਾ ਉਸਾਰੀ ਦਾ ਕੰਮ ਉਹਨਾਂ ਕੋਲੇ ਉਹ ਕਲਾ ਸੀ। ਇਵੇਂ ਅਲੱਗ-ਅਲੱਗ ਖਿੱਤੇ ਦੇ ਲੋਕਾਂ ਕੋਲ ਆਪਣੀ ਆਪਣੀ ਕਲਾ ਸੀਗੀ। ਹੁਣ ਮੁੱਕਦੀ ਗੱਲ ਇੱਥੇ ਆਉਂਦੀ ਆ ਕਿ ਸਭ ਕੁਛ ਉਹਨਾਂ ਕੋਲੇ ਸਾਰੀਆਂ ਵੱਡੀਆਂ ਖੋਜਾਂ ਕਿਉਂ ਹੁੰਦੀਆਂ?
ਵੀ ਬਾਕੀ ਦੇਸ਼ ਹੱਥ 'ਤੇ ਹੱਥ ਧਰੇ ਬੈਠੇ ਆ, ਸਾਰਾ ਅਫਰੀਕਾ ਬਾਕੀ, ਅਤੇ ਇੱਧਰੋਂ ਜਿਵੇਂ ਹੁਣ ਬ੍ਰੇਨ ਚਿੱਪ ਬਣ ਗਈ ਆ, ਹੋਰ ਵੱਡੀਆਂ ਵੱਡੀਆਂ ਖੋਜਾਂ ਇਹਨਾਂ ਦੇਸ਼ਾਂ ਵੱਲੋਂ ਹੀ ਆਉਂਦੀਆਂ। ਤਾਂ ਕਾਰਨ ਇਹਨਾਂ ਦਾ ਹੈਗਾ ਜੀ ਸਪਸ਼ਟ, ਅਲੱਗ-ਅਲੱਗ ਖਿੱਤਿਆਂ ਦੇ, ਅਲੱਗ-ਅਲੱਗ ਸੱਭਿਅਤਾ ਦੇ ਰੂਲ ਹੁੰਦੇ ਆ ਕਿ ਉਹ ਆਪਦੇ ਲੋਕਾਂ ਨੂੰ, ਆਪਦੇ ਬੱਚਿਆਂ ਨੂੰ ਕਿਵੇਂ ਬੜਾਵਾ ਦਿੰਦੇ ਆ, ਉਹ ਕਿਸ ਚੀਜ਼ਾਂ ਦੀਆਂ ਓਪਰਚੁਨਿਟੀਆਂ ਦਿੰਦੇ ਆ, ਉਹ ਸਮਾਜ ਕਿਹੋ ਜਿਹਾ ਏ, ਹੈ ਨਾ, ਉਹ ਵੱਡੇ ਹੁੰਦੇ ਬੱਚਿਆਂ ਦੇ ਲਈ ਕੀ ਕਰਦੇ ਆ, ਠੀਕ ਆ, ਉਹਨਾਂ ਦੇ ਟੀਚੇ ਕੀ ਮਿੱਥੇ ਜਾਂਦੇ ਆ। ਸਾਰੀ ਗੱਲ ਪੈਸੇ 'ਤੇ ਵੀ ਡਿਪੈਂਡ ਕਰਦੀ ਆ, ਠੀਕ ਆ। ਰਿਸੋਰਸ ਹੋਣਗੇ ਤਾਂ ਸਾਰੀਆਂ ਚੀਜ਼ਾਂ ਹੋਣਗੀਆਂ, ਮੌਕੇ ਹੋਣਗੇ ਤਾਂ ਸਾਰੀਆਂ ਚੀਜ਼ਾਂ ਹੋਣਗੀਆਂ। ਉਹ ਦੇਸ਼ਾਂ ਦੇ ਵਿੱਚ ਸਿੱਖਿਆ ਨੂੰ ਵੱਧ ਬੜਾਵਾ ਦਿੱਤਾ ਜਾਂਦਾ ਗਾ। ਕੋਈ ਵੀ ਬੱਚਾ, ਕੋਈ ਵੀ ਇਨਸਾਨ ਕੋਈ ਕੰਮ ਕਰਨਾ ਚਾਹੁੰਦਾ ਗਾ ਤਾਂ ਉਹਨੂੰ ਆਸੇ ਪਾਸੋਂ ਹੈਲਪ ਹੁੰਦੀ ਆ, ਉੱਥੇ ਮਾਹੌਲ ਉਸ ਤਰ੍ਹਾਂ ਦਾ ਗਾ। ਜਿਹੜੇ ਦੇਸ਼ ਦਾ ਜਿਸ ਤਰ੍ਹਾਂ ਦਾ ਮਾਹੌਲ ਹੋਊਗਾ, ਉੱਥੋਂ ਦੇ ਜਿਹੜਾ ਯੂਥ ਆ ਉਸ ਤਰ੍ਹਾਂ ਹੀ ਉਹਨਾਂ ਦਾ ਅਪਬ੍ਰਿੰਗਿੰਗ ਉਹਨਾਂ ਦੇ ਦਿਮਾਗ ਦੀ ਹੋਊਗੀ, ਠੀਕ ਹੈ। ਅਲੱਗ-ਅਲੱਗ ਕਲਚਰ ਦੇ ਹਿਸਾਬ ਨਾਲ ਵੀ ਕਿਹੜਾ ਕਲਚਰ ਕਿਹੜੀ ਚੀਜ਼ ਨੂੰ ਪ੍ਰਮੋਟ ਕਰਨਾ ਚਾਹੁੰਦਾ ਗਾ, ਤਾਂ ਉਸ ਤਰ੍ਹਾਂ ਉਹਨਾਂ ਦੇ ਦਿਮਾਗ ਵਿਕਸਿਤ ਹੁੰਦੇ ਆ। ਜਿਵੇਂ ਗੋਰੇ ਲੋਕਾਂ ਦਾ ਦਿਮਾਗ ਮਸ਼ੀਨਰੀ ਬਣਾਉਣੀ ਹੈ ਨਾ, ਤਕਨੀਕੀ ਚੀਜ਼ਾਂ, ਵਿਗਿਆਨਕ ਚੀਜ਼ਾਂ ਵੱਲ ਉਹਨਾਂ ਨੂੰ ਬੜਾਵਾ ਦਿੰਦੇ ਆ ਉਹ ਆਪਦੇ, ਹੈ ਨਾ, ਉਹ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ। ਅਤੇ ਅਰਬ ਦੇਸ਼ਾਂ ਵੱਲ ਲਾ ਲਓ, ਉਹ ਉੱਧਰ ਨੂੰ ਹੁਣ ਸਿੱਖਿਆ ਲਈ ਭੇਜਦੇ ਆ। ਆਪਣੇ ਦੇਸ਼ਾਂ ਵੱਲ ਲਾ ਲਓ, ਇੰਜੀਨੀਅਰ ਬਣਾ ਬਣਾ ਭੇਜਦੇ ਆ। ਤਾਂ ਅਲੱਗ-ਅਲੱਗ ਜਿਹੜੇ ਦੇਸ਼ ਆ ਉਹਨਾਂ ਦੀ ਆਪੋ ਆਪਣੀ ਸਮਰੱਥਾ ਏ। ਤਾਂ ਇਹ ਚੀਜ਼ਾਂ ਜਿਹੜੇ ਦੇਸ਼ ਤਰੱਕੀ ਕਰ ਰਹੇ ਆ, ਪ੍ਰਗਤੀ ਕਰ ਰਹੇ ਆ, ਉਹ ਕਿਉਂ ਕਰ ਰਹੇ ਆ, ਉਹਨਾਂ ਵੱਲ ਦੇਖੋ, ਲੋੜੀਂਦੇ ਬਦਲਾਵ ਆਪਣੇ ਚੀਜ਼ਾਂ ਦੇ ਵਿੱਚ ਲਿਆਓ। ਤਾਂ ਮੁੱਕਦੀ ਗੱਲ ਵੀਰੋ, ਦਿਮਾਗ ਸਾਰੇ ਇਨਸਾਨਾਂ ਦਾ ਇੱਕੋ ਜਿਹਾ ਹੀ ਆ, ਸਾਈਜ਼ ਛੋਟਾ ਵੱਡਾ ਹੋ ਸਕਦਾ ਹੈ ਅਤੇ ਹੈਗਾ ਵੀ ਆ। ਆਈ ਕਿਊ ਲੈਵਲ ਦਾ ਵੀ ਫਰਕ ਆ। ਆਈ ਕਿਊ ਲੈਵਲ ਦਾ ਫਰਕ ਹੋਣਾ ਵੀ ਉਹਨਾਂ ਦੇ ਕਲਚਰ 'ਤੇ ਡਿਪੈਂਡ ਕਰਦਾ ਕਿ ਉਹਨਾਂ ਦਾ ਕਲਚਰ ਉਹਨਾਂ ਨੂੰ ਕੀ, ਜਿਵੇਂ ਇਸਰਾਈਲੀ ਲੋਕ ਆ, ਬੱਚਿਆਂ ਨੂੰ ਸ਼ੁਰੂ ਤੋਂ ਟ੍ਰੇਨ ਕਰਦੇ ਆ, ਮਾਵਾਂ ਗਣਿਤ ਦੇ ਸਵਾਲ ਹੱਲ ਕਰਦੀਆਂ, ਤਾਂ ਉਹਨਾਂ ਨੂੰ ਉਹਨਾਂ ਨੂੰ ਮਾਹੌਲ ਉਹੋ ਜਿਹਾ ਮਿਲਦਾ ਗਾ, ਉਹ ਚੀਜ਼ਾਂ ਕਰਨ ਦੇ ਮੌਕੇ ਮਿਲਦੇ ਆ। ਅਤੇ ਆਪਣੇ ਕਲਚਰ ਦੇ ਵਿੱਚ ਗਾਣੇ ਗੂਣੇ ਵੱਧ, ਨੱਚਿਆ ਟੱਪਿਆ ਵੱਧ ਜਾਂਦਾ ਗਾ। ਇੱਧਰ ਨੂੰ ਕਿਸੇ ਦਾ ਰੁਝਾਨ ਨਹੀਂ ਹੈਗਾ ਗਾ ਕਿ ਕੋਈ ਵੱਡੀ ਖੋਜ ਕਰੇ, ਠੀਕ ਆ। ਇਜ਼ਰਾਈਲੀ ਲੋਕਾਂ ਦੀ ਵੀ ਗਿਣਤੀ ਬਹੁਤ ਥੋੜ੍ਹੀ ਆ, ਪਰ ਪੰਜਾਬੀਆਂ ਦੀ ਗਿਣਤੀ ਕਿਤੇ ਜ਼ਿਆਦਾ ਉਹਨਾਂ ਤੋਂ। ਪਰ ਸਾਡੇ ਇਹ ਚੀਜ਼ਾਂ ਹੁੰਦੀਆਂ ਨਹੀਂ। ਇਹ ਚੀਜ਼ਾਂ ਕਲਚਰ ਸਾਨੂੰ ਕਿਸ ਪਾਸੇ ਨੂੰ ਪੁਸ਼ ਕਰਦਾ ਗਾ, ਇਹ ਚੀਜ਼ਾਂ ਮੈਟਰ ਕਰਦੀਆਂ ਏ। ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਇਕੱਲੇ ਇਕੱਲੇ ਦੇਸ਼ ਦੇ ਵਿੱਚ ਕਿ ਉੱਥੋਂ ਦਾ ਯੂਥ ਕੀ ਕਰਦਾ ਗਾ, ਉੱਥੋਂ ਦਾ ਮਾਹੌਲ ਕੀ ਹੈ, ਤਾਂ ਉਸ ਹਿਸਾਬ ਨਾਲ ਹੀ ਉਹ ਅੱਗੇ ਵੱਧਦੇ ਆ। ਦਿਮਾਗ ਸਭ ਦੇ ਇੱਕੋ ਜਿਹੇ ਹੁੰਦੇ ਆ, ਜੇ ਉਹਨਾਂ ਦੀਆਂ ਜਗ੍ਹਾਵਾਂ ਸ਼ਿਫਟ ਕਰਤੀਆਂ ਜਾਣ ਤਾਂ ਇੱਕੋ ਜਿਹੇ ਹੋ ਜਾਣਗੇ। ਜਿਵੇਂ ਜਿਹੜੇ ਇਲਾਕਿਆਂ ਦੇ ਵਿੱਚ ਧੁੱਪ ਜ਼ਿਆਦਾ ਪੈਂਦੀ ਆ, ਉੱਧਰ ਲੋਕ ਕਾਲੇ ਹੋ ਜਾਂਦੇ ਆ ਅਤੇ ਉਹ ਜਿੱਧਰ ਠੰਡ ਆ ਉੱਧਰ ਗੋਰੇ ਹੋ ਜਾਂਦੇ ਆ, ਠੀਕ ਹੈ। ਜਿਵੇਂ ਚਾਈਨਾ ਵਾਲੇ ਲੋਕ ਆ, ਠੀਕ ਹੈ, ਉਹ ਇਲਾਕੇ ਦੇ ਹਿਸਾਬ ਨਾਲ ਉਹਨਾਂ ਦੇ ਮੂੰਹ, ਉਹਨਾਂ ਦੇ ਸਾਈਜ਼, ਜਿਸ ਤਰ੍ਹਾਂ ਦੀ ਉਹ ਭਾਸ਼ਾ ਬੋਲਦੇ ਆ, ਜਿਵੇਂ ਉਹਨਾਂ ਦੇ ਜਬਾੜੇ ਹਿਲਦੇ, ਉਸ ਤਰ੍ਹਾਂ ਦੇ ਉਹਨਾਂ ਦੇ ਮੂੰਹ ਦੀਆਂ ਸ਼ੇਪਾਂ ਬਣ ਜਾਂਦੀਆਂ ਨਾ। ਇਹ ਅਲੱਗ-ਅਲੱਗ ਚੀਜ਼ਾਂ ਹੈ ਸਾਰੀਆਂ।
ਤਾਂ ਆਪਾਂ ਇੱਥੇ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਦਾ ਦਿਮਾਗ ਆਪਣੇ ਨਾਲੋਂ ਵੱਧ ਆ। ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਸੱਭਿਆਚਾਰ ਦਾ, ਕਲਚਰ ਦਾ, ਉਹ ਮੌਕੇ ਦੇਣ ਦਾ ਫਰਕ ਆ ਵੀ ਉਹ ਨਵੀਂ ਪੀੜ੍ਹੀ ਨੂੰ ਕੀ ਦੇ ਰਹੇ ਆ। ਠੀਕ ਹੈ, ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi status guru. ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ ਵੀਡੀਓ, ਕਮੈਂਟ ਜ਼ਰੂਰ ਕਰਿਆ ਕਰੋ ਆਪਣਾ ਕਿ ਤੁਸੀਂ ਅਗਲੀ ਵੀਡੀਓ ਕਿਸ ਬਾਰੇ ਚਾਹੁੰਦੇ ਆ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ ਦੇ ਵਿੱਚ।